ਇਹ ਕਹਾਣੀ ਆ ਜੀ ਪੰਜਾਬ ਦੇ ਉਹਨਾਂ ਦੋ ਸਕੇ ਭਰਾਵਾਂ ਦੀ, pardeep saini ਤੇ ਵਿਜੇ ਸੈਣੀ ਦੀ, ਜਿਨ੍ਹਾਂ ਨੇ ਕਿਸੇ ਨਾ ਕਿਸੇ ਤਰੀਕੇ ਜਾ ਕੇ ਲੰਡਨ ਵਿੱਚ ਪੈਸਾ ਧੇਲਾ ਕਮਾਉਣ ਬਾਰੇ ਸੁਪਨਾ ਦੇਖ ਲਿਆ ਸੀ। ਤੇ ਉਸ ਟਾਈਮ ਇਹਨਾਂ ਕੋਲੇ ਨਾ ਪੈਸਾ ਸੀ, ਨਾ ਪਾਸਪੋਰਟ ਸੀ ਤੇ ਨਾ ਹੀ ਟਿਕਟ ਸੀ। ਤੇ ਇਹਨਾਂ ਨੇ ਉੱਨੀ ਸੌ ਛਿਆਨਵੇਂ ਦੇ ਵਿੱਚ, ਕਿਉਂਕਿ ਕਾਰ ਮਕੈਨਿਕ ਦਾ ਕੰਮ ਕਰਦੇ ਸੀ ਤੇ ਕਾਰ ਮਕੈਨਿਕ ਦੇ ਕੰਮ ਤੋਂ ਇਹ ਖੁਸ਼ ਨਹੀਂ ਸਨ, ਤੇ ਇਹਨਾਂ ਨੇ ਕਿਸੇ ਨਾ ਕਿਸੇ ਤਰੀਕੇ ਇੰਦਰਾ ਗਾਂਧੀ ਏਅਰਪੋਰਟ ਤੇ ਪਹੁੰਚਣ ਦਾ ਯਤਨ ਕੀਤਾ। ਤੇ ਉਸ ਟਾਈਮ ਏਅਰਪੋਰਟਾਂ ਤੇ ਇੰਨੀ ਜ਼ਿਆਦਾ ਸਿਕਿਉਰਿਟੀ ਨਹੀਂ ਸੀ ਹੁੰਦੀ ਜਿੰਨੀ ਕਿ ਅੱਜ ਦੇ ਸਮੇਂ ਵਿੱਚ ਸਿਕਿਉਰਿਟੀ ਹੁੰਦੀ ਆ। ਤੇ ਉਸ ਟਾਈਮ ਕਿਸੇ ਨਾ ਕਿਸੇ ਤਰੀਕੇ ਇਹ ਜਹਾਜ਼ ਦੇ ਲੈਂਡਿੰਗ ਗੇਅਰ ਵਿੱਚ ਬੈਠਣ ਵਿੱਚ ਸਫਲ ਹੋ ਗਏ ਸੀ। ਇਹਨਾਂ ਨੂੰ ਰੱਤੀ ਭਰ ਵੀ ਇਹ ਅੰਦਾਜ਼ਾ ਨਹੀਂ ਸੀ ਕਿ ਅੱਗੇ ਸਾਡੇ ਨਾਲ ਕੀ ਹੋਣ ਵਾਲਾ ਏ। ਜਦੋਂ ਹੀ ਜਹਾਜ਼ ਉਡਾਨ ਭਰਦਾ ਤੇ ਚਾਰ ਹਜ਼ਾਰ ਫੁੱਟ ਦੀ ਉਚਾਈ ਤੇ ਪਹੁੰਚਦਾ, ਉੱਪਰ ਜਾ ਕੇ ਜਿਹੜੀ ਆਕਸੀਜਨ ਦੀ ਮਾਤਰਾ ਉਹ ਬਹੁਤ ਘੱਟ ਜਾਂਦੀ ਆ। ਤੇ ਲੰਡਨ ਤੋਂ ਦਿੱਲੀ ਦਾ ਜਿਹੜਾ ਸਫ਼ਰ ਆ ਉਹ ਲਗਭਗ ਦਸ ਤੋਂ ਬਾਰਾਂ ਘੰਟੇ ਦਾ ਸਫ਼ਰ ਬਣ ਜਾਂਦਾ ਏ। ਤੇ ਇਹਨਾਂ ਨੂੰ ਬਿਲਕੁਲ ਵੀ ਅੰਦਾਜ਼ਾ ਨਹੀਂ ਸੀ ਕਿ ਸਾਡੇ ਨਾਲ ਹੁਣ ਕੀ ਹੋਣ ਵਾਲਾ ਏ, ਕਿਉਂਕਿ ਜਹਾਜ਼ ਦੇ ਇੰਜਣ ਦਾ ਸ਼ੋਰ ਹੀ ਇੰਨਾ ਜ਼ਿਆਦਾ ਹੋ ਜਾਂਦਾ ਹੈ ਕਿ ਇੱਕ ਦੂਸਰੇ ਦੀ ਆਵਾਜ਼ ਸੁਣਨਾ ਵੀ ਸੰਭਵ ਨਹੀਂ ਹੁੰਦਾ। ਤੇ pardeep saini ਦੇ ਛੋਟੇ ਭਰਾ ਵਿਜੇ ਸੈਣੀ ਦੀ ਤਾਂ ਰਸਤੇ ਵਿੱਚ ਹੀ ਮੌਤ ਹੋ ਚੁੱਕੀ ਸੀ। ਇਸ ਦਾ ਰੱਤੀ ਭਰ ਵੀ pardeep saini ਨੂੰ ਅੰਦਾਜ਼ਾ ਨਹੀਂ ਸੀ ਕਿ ਮੇਰੇ ਭਰਾ ਦੀ ਹੁਣ ਮੌਤ ਹੋ ਚੁੱਕੀ ਆ ਅਤੇ ਹੁਣ ਮੈਂ ਇਕੱਲਾ ਹੀ ਰਹਿ ਗਿਆ ਹਾਂ। ਜਦੋਂ ਹੀ ਜਹਾਜ਼ ਲੰਡਨ ਪਹੁੰਚਦਾ ਤੇ ਲੰਡਨ ਪਹੁੰਚਦੇ ਪਹੁੰਚਦੇ, ਕਿਉਂਕਿ ਇੰਨੀ ਜ਼ਿਆਦਾ ਠੰਡ ਅਤੇ ਆਕਸੀਜਨ ਦੀ ਘਾਟ ਦੇ ਕਾਰਨ pardeep saini ਵੀ ਹੁਣ ਬੇਹੋਸ਼ੀ ਦੀ ਹਾਲਤ ਵਿੱਚ ਹੋ ਚੁੱਕਿਆ ਸੀ। ਉਸ ਦਾ ਪੂਰਾ ਜਿਸਮ ਨੀਲਾ ਪੈ ਚੁੱਕਿਆ ਸੀ, ਪਰੰਤੂ ਰੱਬ ਦਾ ਸ਼ੁਕਰ ਸੀ ਕਿ ਉਸ ਦੇ ਸਾਹ ਹਜੇ ਵੀ ਚੱਲ ਰਹੇ ਸਨ। ਜਦੋਂ ਹੀ ਕਰਿਊ ਮੈਂਬਰਾਂ ਨੇ ਦੇਖਿਆ ਕਿ ਜਹਾਜ਼ ਦੇ ਗੇਅਰ ਦੇ ਵਿੱਚ ਇੱਕ ਲਾਸ਼ ਪਈ ਹੋਈ ਆ, ਤਾਂ ਜਲਦੀ ਜਲਦੀ ਜਦੋਂ ਹੀ ਹਸਪਤਾਲ ਪਹੁੰਚਾਇਆ ਗਿਆ ਤਾਂ ਪਤਾ ਲੱਗਿਆ ਕਿ ਹੋਸ਼ ਆਉਣ ਤੋਂ ਬਾਅਦ pardeep saini ਨੇ ਕਿਹਾ ਕਿ ਮੇਰੇ ਨਾਲ ਇੱਕ ਮੇਰਾ ਭਰਾ ਵੀ ਸੀ ਵਿਜੇ ਸੈਣੀ। ਤਾਂ ਉਸ ਤੋਂ ਬਾਅਦ ਵਿਜੇ ਸੈਣੀ ਦੀ ਜਦੋਂ ਭਾਲ ਸ਼ੁਰੂ ਕਰਨੀ ਕਰ ਦਿੱਤੀ ਤਾਂ ਉਸ ਟਾਈਮ ਪੁਲਿਸ ਨੂੰ ਪਤਾ ਲੱਗਿਆ ਕਿ ਇੱਕ ਲਾਸ਼ ਮਿਲੀ ਆ। ਜਦੋਂ ਹੀ ਲਾਸ਼ pardeep saini ਦੇ ਸਾਹਮਣੇ ਲਿਆ ਕੇ ਰੱਖੀ ਜਾਂਦੀ, ਉਸ ਨੂੰ ਫੋਟੋ ਤੱਕ ਦਿਖਾਈਆਂ ਜਾਂਦੀਆਂ, ਤਾਂ ਉਹ ਪੁਸ਼ਟੀ ਕਰਦਾ ਕਿ ਇਹ ਤਾਂ ਮੇਰਾ ਛੋਟਾ ਭਰਾ ਵਿਜੇ ਸੈਣੀ ਆ। ਤੇ pardeep saini ਤੇ ਕਈ ਸਾਲਾਂ ਤੱਕ ਕੇਸ ਤੱਕ ਵੀ ਚੱਲਦਾ ਰਿਹਾ ਅਤੇ ਲੰਡਨ ਸਰਕਾਰ ਨੇ ਕਿਹਾ ਕਿ ਗੈਰ ਕਾਨੂੰਨੀ ਤਰੀਕੇ ਨਾਲ ਸਾਡੇ ਦੇਸ਼ ਵਿੱਚ ਸ਼ਾਮਲ ਹੋਣ ਵਾਸਤੇ ਇਹਨੂੰ ਸਜ਼ਾ ਵੀ ਭੁਗਤਣੀ ਪੈ ਸਕਦੀ ਆ। ਪਰੰਤੂ ਦੂਜੇ ਪਾਸੇ ਇਹ ਵੀ ਕਿਹਾ ਗਿਆ ਕਿ ਇਹ ਬਹੁਤ ਵੱਡਾ ਤੇ ਬਹਾਦਰੀ ਵਾਲਾ ਕਾਰਨਾਮਾ ਏ।